ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Panjabfact ਉੱਤੇ। ਸੋ ਗੱਲਬਾਤ ਕਰਦੇ ਹਾਂ ਭਾਈ ਸੰਘੇ ਦੀ ਸ਼ਹੀਦੀ ਬਾਰੇ। ਜਿਹੜਾ ਇਨਸਾਨ ਉੱਥੇ ਮੌਜੂਦ ਸੀਗਾ, ਉਹਨੇ ਆਪਣੀਆਂ ਅੱਖਾਂ ਦੇ ਨਾਲ ਕਿਵੇਂ ਸ਼ਹੀਦੀ ਹੋਈ ਇਹਨਾਂ ਦੀ, ਉਹ ਦੇਖੀ। ਔਰ ਦੂਜੀ ਗੱਲ ਕਰਾਂਗੇ ਭਾਈ ਅਵਤਾਰ ਸਿੰਘ ਬ੍ਰਹਮਾ ਜੀ ਦੇ ਬਾਰੇ, ਜਿਨ੍ਹਾਂ ਨੇ ਕਿ ਮੰਡ ਦੇ ਵਿੱਚ ਹੈਲੀਕਾਪਟਰ ਸੁੱਟ ਲਿਆ ਸੀਗਾ। ਸੋ ਵੀਡੀਓ ਬੜੀ ਦਿਲਚਸਪ ਹੈ, ਸਾਰੀ ਸੁਣਿਓ ਤੇ ਸ਼ੇਅਰ ਵੀ ਕਰਿਓ। ਤਾਂ ਦੋਸਤੋ, ਬਲਵੰਤ ਸਿੰਘ ਜਦੋਂ ਮੁਕਾਬਲਾ ਹੋਇਆ ਭਾਈ ਸੰਘੇ ਦਾ, ਇਹਨੇ ਸਾਰਾ ਕੁਝ ਆਪਣੇ ਅੱਖੀਂ ਦੇਖਿਆ ਤੇ ਪਿੰਡੇ ਤੇ ਹੰਢਾਇਆ ਸੀਗਾ। ਤਾਂ ਉਸ ਦਿਨ ਕੀ ਹੋਇਆ ਸੀ, ਉਹਨੇ ਬੜੇ ਵਿਸਥਾਰ ਨਾਲ ਦੱਸਿਆ। ਉਹ ਕਹਿੰਦਾ ਕਿ ਮੈਂ ਰਾਤ ਨੂੰ ਇੱਥੇ ਹੀ ਖੇਤਾਂ 'ਚ ਰਹਿ ਪਿਆ ਸੀ, ਸਵੇਰੇ ਪਿੰਡ ਨਾ ਜਾ ਹੋਇਆ ਮੈਥੋਂ ਤੇ ਘੇਰਾ ਪਿਆ ਹੋਇਆ ਸੀ। ਉੱਦਣ ਬੜੀ ਹੀ ਫੋਰਸ ਸੀਗੀ ਚਾਰੇ ਪਾਸੇ ਅੰਤਾਂ ਦੇ ਜਿਹੜੇ ਜਵਾਨ ਸੀ। ਇਹਨਾਂ ਦਾ ਮੁਕਾਬਲਾ ਸਵੇਰੇ ਚਾਰ ਕੁ ਵਜੇ ਸ਼ੁਰੂ ਹੋਇਆ ਹੋਊਗਾ। ਕਹਿੰਦਾ ਇਹ ਜਿਸ ਘਰ ਸੀਗੇ ਸਿੰਘ, ਉੱਥੋਂ ਬਾਹਰ ਨਿਕਲਿਆ ਏ ਕਿ ਬਈ ਐਵੇਂ ਕੋਈ ਬੇਦੋਸ਼ਾ ਨਾ ਮਰੇ। ਗੋਲੀ ਬੜੀ ਚੱਲੀ ਕਹਿੰਦਾ, ਪਰ ਇਹਨਾਂ ਪੰਜਾਂ ਨੇ ਇੰਨੀ ਫੋਰਸ ਦੀ ਬੱਸ ਕਰਾਤੀ, ਗੋਲੀਆਂ ਦਾ ਸਮਝੋ ਮੀਂਹ ਵਰੀ ਜਾਵੇ, ਦਿਨ ਚੜ੍ਹੀ ਜਾਵੇ ਤੇ ਸਿੰਘ ਮੁਕਾਬਲਾ ਕਰੀ ਜਾਣ। ਨਿਕਲਣ ਦਾ ਤਾਂ ਕੋਈ ਰਾਹ ਹੀ ਨਹੀਂ ਸੀ। ਇੱਕ ਪਾਸੇ ਨਹਿਰ ਸੀ, ਬਾਕੀ ਵੇਖ ਲਓ ਤੁਸੀਂ ਖੁੱਲ੍ਹੇ ਖੇਤ। ਜਦੋਂ ਇੱਥੇ ਆਏ ਤਾਂ ਭਾਈ ਸੰਘਾ ਇਕੱਲਾ ਇੱਥੇ ਰਹਿ ਗਿਆ ਤੇ ਬਾਕੀ ਸਾ- ਚਾਰੇ ਜਣੇ ਜੈਕਾਰੇ ਗਜਾਉਂਦੇ ਅੱਗੇ ਤੁਰੀ ਗਏ। ਪਰ ਫੋਰਸ ਨੂੰ ਪਤਾ ਲੱਗ ਗਿਆ ਕਿ ਇੱਕ ਜਣਾ ਇੱਥੇ ਹੀ ਹੈ ਹਜੇ। ਫਿਰ ਉਹਨਾਂ ਨੇ ਇੱਧਰ ਨੂੰ ਫੈਰ ਖੋਲ੍ਹਤਾ। ਇਹ ਭਾਈ ਸੰਘਾ ਮੈਨੂੰ ਕਹਿੰਦਾ ਕਿ ਬਾਈ ਤੂੰ ਮੇਰੇ ਤੋਂ ਪਰੇ ਹੋ ਜਾ, ਗੋਲੀ ਬੜੀ ਚੱਲੇ। ਮੈਂ ਭੱਜ ਕੇ ਕਹਿੰਦਾ ਉਹ ਉੱਥੇ ਬੰਬੀ ਹੁੰਦੀ ਸੀ ਤੇ ਉੱਥੇ ਚਲੇ ਗਿਆ। ਉੱਥੋਂ ਮੈਂ ਬਾਹਰ ਵੇਖੀ ਵੀ ਗਿਆ। ਭਾਈ ਸਾਹਿਬ ਨੇ ਜਿੰਨਾ ਕੁ ਚਿਰ ਅਸਲਾ ਸੀਗਾ ਗੋਲੀ ਚਲਾਈ ਤੇ ਮੁਕਾਬਲਾ ਕਰਦੇ ਰਹੇ। ਫੇਰ ਕੋਈ ਚੀਜ਼ ਕਹਿੰਦਾ ਜਿਹੜੀ ਕਿ ਸਾਈਨਾਈਡ ਉਹਨਾਂ ਨੇ ਖਾ ਲਈ। ਇਹ ਫੋਰਸਾਂ ਵਾਲੇ ਫੇਰ ਵੀ ਉਹਦੇ ਕੋਲ ਨਹੀਂ ਗਏ ਡਰਦੇ, ਤਾਂ ਇਹ ਉਹਦੇ ਗੋਲੀਆਂ ਮਾਰੀ ਗਏ ਮਰੇ ਹੋਏ ਦੇ ਵੀ ਜੇ ਇਹ ਜਿਉਂਦਾ ਹੁੰਦਾ ਤਾਂ ਲਾਜ਼ਮੀ ਖੂਨ ਡੁੱਲਦਾ, ਪਰ ਜਦ ਜਾਨ ਹੀ ਨਹੀਂ ਸੀ ਤਾਂ ਖੂਨ ਕਿੱਥੋਂ ਵਗਣਾ ਸੀ। ਜਿੱਡੀ ਦੇਹ ਸੀ ਕਹਿੰਦਾ ਚਾਰ ਕੜਾਹੀਆਂ ਖੂਨ ਦਾ ਹੋ ਜਾਂਦਾ। ਇਹ ਉਹਦੀ ਮ੍ਰਿਤਕ ਦੇਹ ਵਿੱਚ ਗੋਲੀਆਂ ਮਾਰੀ ਗਏ। ਫੇਰ ਇੱਕ ਟੋਲਾ ਸੀ ਆਰ ਪੀ ਵਾਲਿਆਂ ਦਾ ਮੇਰੇ ਦੁਆਲੇ ਹੋ ਗਿਆ। ਬੰਬੀ ਦੇ ਵਿੱਚ ਮੈਂ ਲੁਕਿਆ ਹੋਇਆ ਸੀ ਤੇ ਇੰਨੀ ਗੋਲੀ ਚਲਾਈ ਕਿ ਬੰਬੀ ਦੀ ਕੋਈ ਇੱਟ ਸਾਬਤ ਨਹੀਂ ਸੀ ਬਚੀ। ਮਗਰੋਂ ਅਸੀਂ ਫੇਰ ਉਹ ਬੰਬੀ ਢਾਹ ਦਿੱਤੀ ਸੀ। ਤਾਂ ਮੈਂ ਹੱਥ ਖੜ੍ਹੇ ਕਰਤੇ ਤੇ ਬਾਹਰ ਆ ਗਿਆ। ਉਹਨਾਂ ਨੇ ਮੈਨੂੰ ਉੱਥੇ ਹੀ ਢਾਹ ਲਿਆ। ਅੰਮ੍ਰਿਤਧਾਰੀ ਸੀ ਮੈਂ, ਕਛਹਿਰਾ ਪਾਇਆ ਹੋਇਆ ਸੀ।
ਤਾਂ ਫੋਰਸਾਂ ਨੇ ਸਮਝਿਆ ਬਈ ਇਹ ਵੀ ਨਾਲ ਦਾ ਹੀ ਹੈ। ਕੁੱਟਮਾਰ ਕੀਤੀ ਮੇਰੀ ਕਹਿੰਦਾ। ਫੇਰ ਇੱਥੇ ਜਿਹੜਾ ਮੰਜਾ ਸੀ ਨਾ ਰਾਤ ਨੂੰ ਪੈਣ ਵਾਸਤੇ, ਕਹਿੰਦਾ ਸੰਘੇ ਨੂੰ ਉਹਦੇ ਤੇ ਪਾ ਲਿਆ। ਤਿੰਨ ਪੁਲਸੀਏ ਲੱਗੇ, ਇੱਕ ਨਾਲ ਮੈਂ ਲੱਗ ਗਿਆ। ਮੰਜਾ ਲਿਜਾ ਕੇ ਇੱਕ ਗੱਡੀ 'ਚ ਟਿਕਾਤਾ। ਬਾਕੀ ਚਾਰਾਂ ਨੂੰ ਕੇਸਾਂ ਤੋਂ ਫੜ ਕੇ ਧੂ ਧੂ ਲਿਆਏ। ਮੈਨੂੰ ਵੀ ਫੜ ਕੇ ਨਾਲ ਹੀ ਲੈ ਗਏ ਤਰਨ ਤਾਰਨ। ਤਿੰਨ ਚਾਰ ਦਿਨ ਮੈਨੂੰ ਕੁੱਟਦੇ ਮਾਰਦੇ ਰਹੇ। ਆ ਗੋਡੇ ਕੱਢਤੇ ਕਹਿੰਦਾ ਮੇਰੇ, ਬੜਾ ਤਸ਼ੱਦਦ ਕੀਤਾ। ਫਿਰ ਯਕੀਨ ਹੋ ਗਿਆ ਵੀ ਇਹ ਨਹੀਂ ਉਹਨਾਂ ਦੇ ਨਾਲ ਦਾ। ਮੈਂ ਕਿਸੇ ਰਾਹੀਂ ਸੁਨੇਹਾ ਭਜਵਾਇਆ ਤੇ ਪਿੰਡੋਂ ਬੰਦੇ ਆਏ। ਫਿਰ ਕਾਫੀ ਭੱਜ ਨੱਠ ਕਰਕੇ ਮੈਨੂੰ ਛੁਡਾ ਕੇ ਲੈ ਕੇ ਗਏ। ਕਿੰਨਾ ਹੀ ਚਿਰ ਮੇਰਾ ਇਲਾਜ ਚੱਲਦਾ ਰਿਹਾ। ਕਹਿੰਦਾ ਆਹ ਗੋਡੇ ਦੇਖ ਲਓ, ਅਜੇ ਵੀ ਲੱਤਾਂ ਦੁਖਦੀਆਂ ਐ। ਇਹ ਗੱਲਾਂ ਕਰਦਿਆਂ ਬਲਵੰਤ ਸਿੰਘ ਦੇ ਚਿਹਰੇ ਤੇ ਇੱਕ ਤਸੱਲੀ ਸੀ ਕਿ ਚਲੋ ਕਿਸੇ ਤਰ੍ਹਾਂ ਕੌਮ ਦੀ ਸੇਵਾ ਦੇ ਵਿੱਚ ਮੇਰਾ ਵੀ ਯੋਗਦਾਨ ਪੈ ਗਿਆ। ਉਹ ਬਾਰ-ਬਾਰ ਕਹੀ ਜਾਂਦਾ ਸੀ, ਮੈਂ ਭਾਈ ਸੰਘੇ ਨੂੰ ਮੋਢਾ ਦਿੱਤਾ, ਉਹਦੀ ਸ਼ਹੀਦੀ ਇੱਥੇ ਲਿਖੀ ਸੀ ਸਾਡੇ ਖੇਤਾਂ 'ਚ, ਮੇਰੇ ਕੋਲ ਆ ਕੇ ਸੂਰਮੇ ਨੇ ਸ਼ਹੀਦ ਹੋਣਾ ਸੀ। ਇੱਦਾਂ ਉਹਨੇ ਅੱਖਾਂ ਨਾਲ ਜੋ ਦੇਖਿਆ ਉਹ ਸਾਰੀ ਗੱਲ ਦੱਸੀ ਕਿ ਕਿੱਦਾਂ ਸ਼ਹੀਦ ਹੋਇਆ ਭਾਈ ਸੰਘਾ। ਹੁਣ ਭਿੰਡਰਾਂ ਵਾਲਾ ਟਾਈਗਰ ਫੋਰਸ ਦੇ ਮੁਖੀ ਸ਼ਹੀਦ ਭਾਈ ਸੁਖਵਿੰਦਰ ਸਿੰਘ ਸੰਘੇ ਦੇ ਭਰਾ ਦਿਲਬਾਗ ਸਿੰਘ ਕੋਲ ਬੈਠਾ ਉਹਦੀ ਦਾਸਤਾਨ ਸੁਣ ਰਹੇ ਸੀ। ਦਿਲਬਾਗ ਸਿੰਘ ਭਾਈ ਸਾਹਿਬ ਦਾ ਸਭ ਤੋਂ ਛੋਟਾ ਭਰਾ। ਭਾਈ ਸਾਹਿਬ ਦੇ ਇੱਕ ਭਰਾ ਭਾਈ ਬਲਵਿੰਦਰ ਸਿੰਘ ਬਿੱਲੂ ਨੂੰ ਭਾਈ ਸੰਘੇ ਦੀ ਸ਼ਹੀਦੀ ਤੋਂ ਬਾਅਦ ਜਥੇਬੰਦੀ ਦੇ ਅਗਲੇ ਥਾਪੇ ਗਏ ਮੁਖੀ ਭਾਈ ਰਿਸ਼ਪਾਲ ਸਿੰਘ ਛੰਦੜੇ ਦੇ ਸ਼ਹੀਦੀ ਸਮਾਗਮ ਤੋਂ ਚੁੱਕ ਕੇ ਲੁਧਿਆਣਾ ਪੁਲਿਸ ਨੇ ਐਸਾ ਗਾਇਬ ਕੀਤਾ ਕਿ ਅੱਜ ਤੱਕ ਉਹਦਾ ਕੋਈ ਥਹੁ ਪਤਾ ਨਹੀਂ ਹੈ। ਤਾਂ ਦੋਸਤੋ, ਇਹ ਸੀ ਭਾਈ ਸੰਘੇ ਬਾਰੇ ਗੱਲਬਾਤ। ਹੁਣ ਆਪਾਂ ਗੱਲ ਕਰਦੇ ਹਾਂ ਭਾਈ ਅਵਤਾਰ ਸਿੰਘ ਬ੍ਰਹਮਾ ਜੀ ਦੇ ਬਾਰੇ। ਤਾਂ ਨਕਲੀ ਨਿਹੰਗ ਪੂਲੇ ਬਾਰੇ ਜੇ ਆਪਾਂ ਗੱਲ ਕਰੀਏ ਤਾਂ ਸਿੰਘਾਂ ਦੀ ਚੜ੍ਹਤ ਨੂੰ ਠੱਲ੍ਹ ਪਾਉਣ ਲਈ ਸਰਕਾਰ ਨੇ ਨਕਲੀ ਨਿਹੰਗ ਅਜੀਤ ਸਿੰਘ ਪੂਲੇ ਨੂੰ ਬਾਰਡਰ ਤੇ ਪੈਂਦੇ ਪਿੰਡ ਪੂਲੇ ਦੇ ਇਤਿਹਾਸਕ ਗੁਰਦੁਆਰਾ ਭਾਈ ਤਾਰੂ ਸਿੰਘ ਵਿਖੇ ਲਿਆ ਬਿਠਾਇਆ। ਪੂਲੇ ਦੇ ਨਾਲ ਗੁੰਡੇ ਟੋਲੇ ਨੇ ਜਿੱਥੇ ਆਮ ਲੋਕਾਂ ਦਾ ਲਹੂ ਪੀਣਾ ਸ਼ੁਰੂ ਕੀਤਾ, ਉੱਥੇ ਸਰਕਾਰੀ ਸ਼ਹਿ ਉੱਤੇ ਜੁਝਾਰੂਆਂ ਨਾਲ ਵੀ ਇਹਨਾਂ ਨੇ ਪੰਗਾ ਲੈ ਲਿਆ। ਅਸਲ 'ਚ ਪੂਲੇ ਦਾ ਕੰਮ ਸਿੰਘਾਂ ਨੂੰ ਲਲਕਾਰ ਕੇ, ਜਾਣੀ ਕਿ ਸ਼ੇਰ ਨੂੰ ਘੁਰਨੇ 'ਚੋਂ ਕੱਢਣ ਤੱਕ ਦਾ ਹੀ ਸੀ, ਤਾਂ ਕਿ ਉਸ ਤੋਂ ਬਾਅਦ ਸੁਰੱਖਿਆ ਦਸਤੇ ਸ਼ਿਕਾਰ ਕਰ ਸਕਣ ਸ਼ੇਰ ਦਾ। ਪੂਲੇ ਨੇ ਜਾਣ ਬੁੱਝ ਕੇ ਇਹ ਜਲੀਲ ਹਰਕਤਾਂ ਕਰਨੀਆਂ ਸ਼ੁਰੂ ਕਰਤੀਆਂ ਤਾਂ ਕਿ ਸਿੰਘ ਭੜਕ ਕੇ ਉਹਦੇ ਗਲ ਪੈ ਜਾਣ। ਨਵੰਬਰ ਉੱਨੀ ਸੌ ਪਚਾਸੀ ਨੂੰ ਭਾਈ ਅਵਤਾਰ ਸਿੰਘ ਬ੍ਰਹਮਾ, ਭਾਈ ਅਮਰੀਕ ਸਿੰਘ ਜੌੜਾ ਤੇ ਹੋਰ ਸਿੰਘਾਂ ਨੇ ਪੂਲੇ ਉੱਤੇ ਹਮਲਾ ਬੋਲਤਾ। ਅੰਧਾ ਧੁੰਦ ਗੋਲੀ ਚੱਲੀ, ਪਰ ਪੂਲਾ ਬਚ ਗਿਆ। ਇਹਦੇ ਪਿੱਛੋਂ ਪੂਲੇ ਨੂੰ ਅਸਲੇ ਬਰੂਦ ਨਾਲ ਲੈਸ ਕਰਕੇ ਸੁਰੱਖਿਆ ਬਲਾਂ ਦੀ ਛਤਰੀ ਦਿੱਤੀ ਗਈ ਤਾਂ ਕਿ ਉਹ ਸਿੰਘਾਂ ਨੂੰ ਲਲਕਾਰੇ ਤਾਂ ਉਹਦਾ ਨੁਕਸਾਨ ਨਾ ਹੋਵੇ। ਕਹਿੰਦੇ ਨੇ ਕਿ ਇਸ ਸਮੇਂ ਪੂਲੇ ਨੂੰ ਉੱਚ ਪੁਲਿਸ ਅਧਿਕਾਰੀ ਦੀ ਪਦਵੀ ਮਿਲੀ ਸੀਗੀ। ਭਾਈ ਬ੍ਰਹਮੇ ਦੀ ਧੁੰਮ ਪਈ ਹੋਈ ਸੀ। ਸਰਕਾਰੀ ਧਿਰ ਨੂੰ ਇਹ ਹਜਮ ਨਹੀਂ ਸੀ ਹੋ ਰਿਹਾ ਕਿ ਸਿੰਘ ਇਸ ਤਰ੍ਹਾਂ ਸੁਰੱਖਿਆ ਦਸਤਿਆਂ ਤੇ ਹਕੂਮਤੀ ਪਿੱਠੂਆਂ ਨੂੰ ਮੂਹਰੇ ਲਾਈ ਫਿਰਨ। ਤਾਂ ਡੀਜੀਪੀ ਰਵੈਰੋ ਹੱਥਾਂ ਉੱਤੇ ਦੰਦੀਆਂ ਵੱਢਦਾ ਸੀ ਕਿ ਲੋਕ ਇਹਨਾਂ ਜੁਝਾਰੂਆਂ ਨੂੰ ਗ੍ਰਿਫਤਾਰ ਕਰਵਾ ਕੇ ਇਨਾਮ ਲੈਣ ਦੀ ਥਾਂ ਤੇ ਹੱਥੀਂ ਛਾਵਾਂ ਕਿਉਂ ਕਰਦੇ ਨੇ।
ਤਾਂ ਸਰਕਾਰੀ ਤੌਰ ਤੇ ਹੁਕਮ ਦਿੱਤੇ ਗਏ ਕਿ ਖਾੜਕੂਆਂ ਦੇ ਭੇਸ ਵਿੱਚ ਕੈਟ ਟੋਲੇ ਸਰਗਰਮ ਕਰੋ, ਜੋ ਉਸ ਇਲਾਕੇ 'ਚ ਵਿਚਰਨ ਜਿੱਧਰ ਭਾਈ ਬ੍ਰਹਮਾ ਤੇ ਉਹਦੇ ਸਾਥੀ ਵਿਚਰਦੇ ਨੇ। ਕੈਟਾਂ ਨੇ ਆਮ ਲੋਕਾਂ ਨੂੰ ਲੁੱਟਣਾ ਤੇ ਤੰਗ ਕਰਨਾ ਸ਼ੁਰੂ ਕਰਤਾ ਤਾਂ ਕਿ ਲੋਕ ਭਾਈ ਸਾਹਿਬ ਤੋਂ ਨਫ਼ਰਤ ਕਰਨ ਲੱਗ ਪੈਣਗੇ। ਪਰ ਭਾਈ ਸਾਹਿਬ ਦੀ ਸੱਚਾਈ ਸਾਰੀ ਦੁਨੀਆ ਜਾਣਦੀ ਸੀ। ਉੱਪਰੋਂ ਭਾਈ ਸਾਹਿਬ ਨੇ ਐਲਾਨ ਕਰਤਾ ਕਿ ਉਹਨਾਂ ਦੇ ਨਾਂ ਉੱਤੇ ਪੈਸੇ ਮੰਗਣ ਵਾਲੇ ਉਹਨਾਂ ਦੇ ਦੁਸ਼ਮਣ ਨੇ। ਇੱਥੋਂ ਤੱਕ ਕਿ ਦੋਸ਼ ਸਹੀ ਸਾਬਤ ਹੋਣ ਤੇ ਜਦ ਪਹਾੜ ਸਿੰਘ ਨਾਂ ਦੇ ਵਿਅਕਤੀ ਨੂੰ ਗੋਲੀ ਮਾਰ ਦਿੱਤੀ ਗਈ ਤਾਂ ਲੋਕਾਂ ਨੂੰ ਯਕੀਨ ਹੋ ਗਿਆ ਕਿ ਇਹ ਲੁਟੇਰੇ ਸਾਰੇ ਕੈਟ ਸੀਗੇ। ਤਾਂ ਹੁਣ ਸ਼ਿੱਬੂ ਥਾਣੇਦਾਰ ਦਾ ਸੋਧਾ ਕਿਵੇਂ ਲੱਗਦਾ? ਭਾਈ ਅਵਤਾਰ ਸਿੰਘ ਬ੍ਰਹਮਾ ਦਾ ਪਿੰਡ ਬ੍ਰਹਮਪੁਰ ਚੋਹਲਾ ਸਾਹਿਬ ਕਸਬੇ ਦੇ ਕੋਲ ਪੈਂਦਾ। ਉੱਨੀ ਸੌ ਛਿਆਸੀ 'ਚ ਚੋਹਲਾ ਸਾਹਿਬ ਥਾਣੇ 'ਚ ਇੱਕ ਏਐਸਆਈ ਛਿੱਬੂ ਰਾਮ ਲੱਗ ਗਿਆ। ਨਾਂ ਤਾਂ ਇਹਦਾ ਸ਼ਿਵ ਸਿੰਘ ਸੀ, ਪਰ ਇਹਦੇ ਕਾਰਿਆਂ ਕਰਕੇ ਲੋਕ ਇਹਨੂੰ ਛਿੱਬੂ ਕਹਿੰਦੇ ਸੀ। ਉਹਨੇ ਬੜੀ ਅੱਤ ਚੱਕ ਲਈ। ਕਿਸੇ ਨੂੰ ਵੀ ਗਾਲ ਮੰਦਾ ਕਰਨ ਲੱਗਿਆਂ ਉਹ ਸੋਚਦਾ ਨਹੀਂ ਸੀ ਬੋਲਣ ਲੱਗਿਆ ਵੀ। ਤਿੜਿਆ ਤਿੜਿਆ ਉਹ ਸਿੰਘਾਂ ਦੇ ਖਿਲਾਫ ਵੀ ਬੜੇ ਭੱਦੇ ਲਫ਼ਜ਼ ਬੋਲਿਆ ਕਰੇ। ਕਿਵੇਂ ਚੱਕੀ ਹੋਈ ਲੰਬੜਾਂ ਦੀ ਕਹਿੰਦਾ ਘੁੱਗੀ ਕਾਂ ਦੇ ਬਰਾਬਰ ਬੋਲੇ, ਉਹ ਗੱਲ ਹੋਈ ਪਈ ਸੀ। ਕਹਿੰਦੇ ਨੇ ਗਿੱਦੜ ਦੀ ਮੌਤ ਆਵੇ ਤਾਂ ਉਹ ਬੌਰੀਆਂ ਦੀ ਮੁੰਨੀ ਨਾਲ ਖਹਿੰਦਾ ਹੁੰਦਾ। ਕੁਝ ਇਹੋ ਜਿਹਾ ਹਾਲ ਛਿੱਬੂ ਥਾਣੇਦਾਰ ਦਾ ਸੀ। ਭਾਈ ਅਵਤਾਰ ਸਿੰਘ ਬ੍ਰਹਮੇ ਬਾਰੇ ਕਿਹਾ ਕਰੇ, ਮੈਂ ਵੇਖਣੀ ਆ ਕਿਹੜੀ ਹੈ ਬ੍ਰਹਮੀ, ਜੇ ਜੁਰਤ ਹੈ ਤਾਂ ਕਦੇ ਸਾਹਮਣੇ ਆ ਕੇ ਦਿਖਾਵੇ ਬ੍ਰਹਮੀ। ਜਿਹੜਾ ਵੀ ਛਿੱਬੂ ਨੂੰ ਸਮਝਾਵੇ ਉਹ ਅੱਗੇ ਲਾਹ ਪਾਹ ਕਰ ਦਿਆ ਕਰੇ ਉਹਦਾ। ਸੂਝਵਾਨਾਂ ਨੇ ਲੱਖਣ ਲਾਇਆ ਵੀ ਇਹਦੇ ਵੀ ਹੁਣ ਦਿਨ ਨੇੜੇ ਆ ਗਏ, ਜਿਹੜਾ ਭੱਜੀ ਜਾਂਦੀ ਰੇਲ ਦੇ ਅੱਗੇ ਭੰਗੜੇ ਪਾਉਂਦਾ ਫਿਰਦਾ। ਚੋਹਲਾ ਸਾਹਿਬ ਥਾਣੇ ਦੇ ਮੂਹਰੇ ਇੱਕ ਚਾਹ ਵਾਲੀ ਦੁਕਾਨ ਉੱਤੇ ਇੱਕ ਦਿਨ ਭਾਈ ਅਵਤਾਰ ਸਿੰਘ ਬ੍ਰਹਮੇ ਦੀ ਸੱਜੀ ਬਾਂਹ ਭਾਈ ਦੁਰਗਾ ਸਿੰਘ ਆਰਫ ਕੇ ਭੇਸ ਬਦਲ ਕੇ ਬੈਠਾ ਸੀ। ਛਿੱਬੂ ਵੀ ਕੁਦਰਤੀ ਉਸੇ ਦੁਕਾਨ ਤੇ ਆ ਗਿਆ। ਨਾਲ ਦਿਆਂ ਪੁਲਸੀਆਂ ਨੂੰ ਗੱਲ-ਗੱਲ ਤੇ ਗਾਲਾਂ ਕੱਢਦਾ। ਛਿੱਬੂ ਕਹੇ ਕਿ ਕੰਜਰੋ ਬ੍ਰਹਮੇ ਦਾ ਪਤਾ ਕਰੋ, ਖੋਤਿਓ ਤਰੱਕੀ ਐਵੇਂ ਨਹੀਂ ਮਿਲਦੀ, ਕਪਤਾਨੀ ਵੱਟ ਤੇ ਪਈ ਆ, ਇੱਕ ਵਾਰ ਬ੍ਰਹਮੇ ਦੀ ਬ੍ਰਹਮੀ ਕੱਢ ਦਈਏ। ਤਾਂ ਪੁਲਸੀਏ ਤਾਂ ਹਾਂ ਜੀ ਹਾਂ ਜੀ ਕਰੀ ਗਏ, ਪਰ ਕੋਲ ਬੈਠਾ ਭਾਈ ਦੁਰਗਾ ਸਿੰਘ ਬੋਲਿਆ, ਜਨਾਬ ਜੀ ਜੇ ਮੈਂ ਬ੍ਰਹਮਾ ਫੜਾ ਦਿਆਂ ਤਾਂ ਮੇਰਾ ਇਨਾਮ ਮਿਲੂ ਮੈਨੂੰ? ਛਿੱਬੂ ਰਾਮ ਤਾਂ ਇੰਨੀ ਗੱਲ ਸੁਣ ਕੇ ਹੀ ਬੱਕਰੇ ਬੁਲਾਉਣ ਵਾਲਾ ਹੋ ਗਿਆ। ਕਹਿੰਦਾ ਜੱਟਾ ਫਿਕਰ ਨਾ ਕਰ, ਤੇਰੀਆਂ ਐਛਾਂ ਹੀ ਐਛਾਂ, ਸਰਕਾਰੀ ਚਿੱਠੀ ਮਿਲੂ, ਨਾਲੇ ਹਰ ਤਰ੍ਹਾਂ ਦੀ ਚੜ੍ਹਾਈ, ਇਨਾਮ ਵੱਖਰਾ, ਜੋ ਮਰਜ਼ੀ ਕਰਦਾ ਫਿਰੀਂ, ਜੇ ਕੋਈ ਤੇਰੀ ਤੈਨੂੰ ਕੋਈ ਹੱਥ ਵੀ ਲਾ ਜਾਵੇ। ਛਿੱਬੂ ਰਾਮ ਨੇ ਲੋਭ ਲਾਲਚਾਂ ਦੀ ਪੰਡ ਖਿਲਾਰਤੀ, ਪਰ ਭਾਈ ਦੁਰਗਾ ਸਿੰਘ ਤਾਂ ਖੁਦ ਛਿੱਬੂ ਰਾਮ ਨੂੰ ਜਾਲ 'ਚ ਫਸਾ ਰਿਹਾ ਸੀ। ਭਾਈ ਬ੍ਰਹਮੇ ਨੂੰ ਦੂਰੋਂ ਵਿਖਾਉਣ ਦਾ ਵਾਅਦਾ ਕਰਕੇ ਭਾਈ ਦੁਰਗਾ ਸਿੰਘ ਆਰਫ ਕੇ ਚਾਹ ਵਾਲੀ ਦੁਕਾਨ ਤੋਂ ਛਿੱਬੂ ਥਾਣੇਦਾਰ ਕੋਲੋਂ ਜਦ ਤੁਰਿਆ ਤਾਂ ਨਾਲ ਦੇ ਪੁਲਸੀਏ ਉਦੋਂ ਹੀ ਛਿੱਬੂ ਤੋਂ ਪਾਰਟੀ ਮੰਗਣ ਲੱਗ ਪਏ। ਪਰ ਛਿੱਬੂ ਕਹਿੰਦਾ, ਕੰਜਰੋ ਕੇਰਾਂ ਬ੍ਰਹਮੀ ਵੇਖ ਲਵਾਂ, ਫਿਰ ਕਰਾਊਂਗਾ ਤੁਹਾਨੂੰ ਐਸ਼।
ਉਧਰ ਸਿੰਘਾਂ ਨੇ ਸਾਰੀ ਸਕੀਮ ਬਣਾ ਲਈ। ਪੰਦਰਾਂ ਸਤੰਬਰ ਉੱਨੀ ਸੌ ਛਿਆਸੀ ਨੂੰ ਭਾਈ ਅਵਤਾਰ ਸਿੰਘ ਬ੍ਰਹਮਾ, ਭਾਈ ਪਿੱਪਲ ਸਿੰਘ, ਭਾਈ ਬੋਹੜ ਸਿੰਘ, ਭਾਈ ਗੁਰਦੀਪ ਸਿੰਘ ਵਕੀਲ, ਭਾਈ ਜਰਨੈਲ ਸਿੰਘ ਕਿਰਤੋਵਾਲ ਜਿਹੇ ਸਿੰਘਾਂ ਨੇ ਚੋਹਲਾ ਸਾਹਿਬ ਤੋਂ ਸਰਹਾਲੀ ਨੂੰ ਜਾਂਦੀ ਸੜਕ ਤੇ ਹੀ ਖਾਰੇ ਪਿੰਡ ਕੋਲ ਸੂਏ ਤੇ ਮੋਰਚੇ ਲਾ ਲਏ। ਤਾਂ ਭਾਈ ਸੁਰਿੰਦਰ ਸਿੰਘ ਛਿੰਦਾ ਚੋਹਲਾ ਸਾਹਿਬ ਜਾ ਕੇ ਸ਼ਿੱਬੂ ਥਾਣੇਦਾਰ ਨੂੰ ਮਿਲਿਆ ਤੇ ਕਿਹਾ, ਮੈਨੂੰ ਉਸੇ ਸ਼ਖਸ ਨੇ ਭੇਜਿਆ ਜਿਹਦੇ ਨਾਲ ਚਾਹ ਵਾਲੀ ਦੁਕਾਨ ਤੇ ਤੁਹਾਡੀ ਗੱਲਬਾਤ ਹੋਈ ਹੈ। ਅੱਜ ਭਾਈ ਅਵਤਾਰ ਸਿੰਘ ਬ੍ਰਹਮਾ ਖਾਰੇ ਪਿੰਡ ਦੇ ਕੋਲ ਸੂਏ ਵੱਲ ਵੇਖਿਆ ਤੇ ਉਹਦੇ ਕੋਲ ਕੋਈ ਹਥਿਆਰ ਵੀ ਨਹੀਂ ਲੱਗਦਾ। ਜੇ ਉਹ ਸਰਹਾਲੀ ਵੱਲ ਨਿਕਲ ਗਿਆ ਫੇਰ ਸ਼ਾਇਦ ਹਥਿਆਰ ਤੇ ਹੋਰ ਬੰਦੇ ਉਹਦੇ ਨਾਲ ਹੋ ਜਾਣ, ਪਰ ਹੁਣ ਉਹ ਇਕੱਲਾ ਹੈ, ਛੇਤੀ ਚਲੋ ਬ੍ਰਹਮੇ ਦਾ ਕੰਮ ਕਰੋ। ਜਿਹੜਾ ਸ਼ਖਸ ਤੁਹਾਨੂੰ ਚਾਹ ਵਾਲੀ ਦੁਕਾਨ ਤੇ ਮਿਲਿਆ ਸੀ ਉਹ ਤੁਹਾਨੂੰ ਸੂਏ ਕੋਲ ਮਿਲੂਗਾ ਤੇ ਬ੍ਰਹਮੇ ਦੀ ਨਿਸ਼ਾਨਦੇਹੀ ਕਰਵਾ ਦੂਗਾ, ਬਾਕੀ ਕੰਮ ਤੁਹਾਡਾ। ਇਹ ਸੁਣ ਕੇ ਛਿੱਬੂ ਨੂੰ ਲਾਲੀ ਚੜ੍ਹ ਗਈ। ਉਹ ਬਾਰ-ਬਾਰ ਮੋਢਿਆਂ ਵੱਲ ਵੇਖੇ ਕਿ ਹੁਣ ਇੱਥੇ ਪੁਲਿਸ ਕਪਤਾਨੀ ਵਾਲੇ ਸਟਾਰ ਲੱਗਣੇ। ਚਾਰ ਸਿਪਾਹੀ ਲੈ ਕੇ ਨਾਲ ਇੱਕ ਪ੍ਰਾਈਵੇਟ ਜੀਪ ਤੇ ਸਵਾਰ ਹੋ ਕੇ ਜਦ ਉਹ ਖਾਰੇ ਪਿੰਡ ਕੋਲ ਸੂਏ ਕੋਲ ਪਹੁੰਚਿਆ ਤਾਂ ਉਹਨੇ ਵੇਖਿਆ ਕਿ ਉਸ ਦਿਨ ਚਾਹ ਵਾਲੀ ਦੁਕਾਨ ਤੇ ਮਿਲਣ ਵਾਲੇ ਬੰਦੇ ਭਾਈ ਦੁਰਗਾ ਸਿੰਘ ਦੇ ਨਾਲ ਇੱਕ ਹੋਰ ਨਿਹੰਗ ਸਿੰਘ ਸੜਕ ਤੇ ਖੜ੍ਹੇ ਆ। ਜਿਉਂ ਹੀ ਜੀਪ ਰੁਕੀ ਤਾਂ ਭਾਈ ਦੁਰਗਾ ਸਿੰਘ ਕਹਿੰਦਾ, ਆਹ ਲਓ ਥਾਣੇਦਾਰ ਸਾਹਿਬ, ਕਰ ਲਓ ਬ੍ਰਹਮ ਸਿੰਘ ਦੇ ਦਰਸ਼ਨ ਦਿਦਾਰੇ। ਉਸੇ ਸਮੇਂ ਆਸੇ-ਪਾਸੇ ਬੈਠੇ ਸਿੰਘਾਂ ਨੇ ਫੈਰ ਖੋਲ੍ਹਤਾ ਤੇ ਜੈਕਾਰੇ ਗਜਾਤੇ। ਪੁਲਿਸ ਮੁਲਾਜ਼ਮ ਤੇ ਜੀਪ ਵਾਲਾ ਫੱਟੜ ਹੋ ਗਏ ਤਾਂ ਉੱਥੇ ਜੀਪ ਵਿੱਚ ਲੁਕ ਗਏ ਉਹ। ਪਰ ਛਿੱਬੂ ਨੂੰ ਜੀਪ ਹੇਠਾਂ ਲੁਕਦੇ ਨੂੰ ਭਾਈ ਅਵਤਾਰ ਸਿੰਘ ਬ੍ਰਹਮੇ ਨੇ ਕਲਦਰ ਕੋਲੋਂ ਫੜ ਕੇ ਖੜ੍ਹਾ ਕਰ ਲਿਆ ਤੇ ਛਿੱਬੂ ਰਾਮ ਦੀ ਚੰਗੀ ਤਰ੍ਹਾਂ ਛਿਤਰੌਲ ਕਰਕੇ ਸਿੰਘਾਂ ਨੇ ਉਹਨੂੰ ਉਹਦੇ ਜ਼ੁਲਮਾਂ ਦੀ ਫਿਰ ਸਜ਼ਾ ਦਿੱਤੀ। ਤਾਂ ਉਸ ਤੋਂ ਬਾਅਦ ਭਾਈ ਬ੍ਰਹਮੇ ਦੀ ਇਸ ਕਾਰਨਾਮੇ ਦੀ ਖਬਰ ਆਸੇ-ਪਾਸੇ ਫੈਲ ਗਈ। ਤਾਂ ਕਵੀਸ਼ਰਾਂ ਨੇ ਕਹਿੰਦੇ ਵਾਰ ਵੀ ਲਿਖੀ ਸੀਗੀ ਕਿ ਛਿੱਬੂ ਕਹਿੰਦਾ ਮੈਂ ਦੇਖਣੀ ਬ੍ਰਹਮੀ ਤੇ ਬ੍ਰਹਮ ਦਾ ਦੀਦਾਰ ਹੋ ਗਿਆ। ਇਸ ਮਗਰੋਂ ਤਾਂ ਪੁਲਿਸ ਵਾਲੇ ਐਸੇ ਚਾਲੂ ਹੋਏ ਕਿ ਇੱਕ ਵਾਰ ਭਾਈ ਸਾਹਿਬ ਦਾ ਘੋੜਾ ਕੁਝ ਪੁਲਸੀਏ ਫੜ ਕੇ ਲੈ ਗਏ। ਪਰ ਜਦੋਂ ਭਾਈ ਸਾਹਿਬ ਦਾ ਸੁਨੇਹਾ ਪੁੱਜਿਆ ਤਾਂ ਥਾਣੇਦਾਰ ਨੇ ਉਹ ਪੁਲਸੀਆਂ ਨੂੰ ਗਾਲਾਂ ਕੱਢੀਆਂ ਵੀ ਜਿਹੜਾ ਘੋੜਾ ਲਿਆਇਆ ਸੀਗਾ। ਥਾਣੇਦਾਰ ਕਹਿੰਦਾ, ਤੈਂ ਤਾਂ ਮਰਨਾ, ਸਾਨੂੰ ਹੀ ਮਰਵਾਉਣਾ, ਜਾਂ ਜਿਵੇਂ ਘੋੜਾ ਲੈ ਕੇ ਆਇਆ ਉਵੇਂ ਉੱਥੇ ਛੱਡ ਕੇ ਆ। ਹੁਣ ਹਕੂਮਤ ਨੇ ਭਾਈ ਅਵਤਾਰ ਸਿੰਘ ਬ੍ਰਹਮਾ ਤੇ ਹੋਰ ਸਿੰਘਾਂ ਦੀ ਵੱਧ ਰਹੀ ਚੜ੍ਹਤ ਇਹਨਾਂ ਨੂੰ ਬੜੀ ਚੁੱਭ ਰਹੀ ਸੀ। ਤਾਂ ਸੰਘਰਸ਼ ਦੀ ਬੁਲੰਦੀ ਤੋਂ ਭੈ ਭੀਤ ਦਿੱਲੀ ਤੇ ਚੰਡੀਗੜ੍ਹ 'ਚ ਬੈਠੇ ਵੱਡੇ ਵੱਡੇ ਅਫਸਰ ਭਾਈ ਬ੍ਰਹਮੇ ਨੂੰ ਕਾਬੂ ਕਰਨ ਲਈ ਪਲਾਨ ਬਣਾ ਰਹੇ ਸੀ। ਇਹਨਾਂ ਦਿਨਾਂ ਹੀ ਭਾਈ ਸਾਹਿਬ ਦੇ ਇੱਕ ਬੇਹੱਦ ਕਰੀਬੀ ਸਾਥੀ ਨੂੰ ਪੁਲਿਸ ਨੇ ਘਰ ਬਿਠਾ ਦਿੱਤਾ। ਉਸ ਸਾਥੀ ਨੂੰ ਕਿਹਾ ਕਿ ਤੂੰ ਭਾਈ ਬ੍ਰਹਮੇ ਨੂੰ ਵੀ ਤਿਆਰ ਕਰਕੇ ਜੋ ਕੁਝ ਪੈਟਰੋਲ ਪੰਪ ਬੱਸਾਂ ਦਾ ਪਰਮਿਟ ਲੈਣਾ ਹੈ ਲੈ ਕੇ ਘਰ ਬਹਿ ਜਾ। ਪਰ ਭਾਈ ਸਾਹਿਬ ਨੇ ਉਹਨੂੰ ਕਰਾਰੀਆਂ ਕਰਾਰੀਆਂ ਸੁਣਾਤੀਆਂ। ਸਰਕਾਰ ਨੇ ਭਾਈ ਸਾਹਿਬ ਨੂੰ ਘੇਰ ਕੇ ਖਤਮ ਕਰਨ ਲਈ ਪੂਰੀ ਰਣਨੀਤੀ ਬਣਾ ਲਈ ਤੇ ਇੱਕ ਦਿਨ ਪੱਟੀ ਦੇ ਕੋਲ ਮਾਣਕਪੁਰ ਪਿੰਡ ਦੇ ਵਿੱਚ ਭਾਈ ਅਵਤਾਰ ਸਿੰਘ ਬ੍ਰਹਮੇ ਨੂੰ ਜਥੇ ਸਮੇਤ ਸੀ ਆਰ ਪੀ ਨੇ ਘੇਰਾ ਪਾ ਲਿਆ। ਹਜ਼ਾਰਾਂ ਦੀ ਤਾਦਾਦ 'ਚ ਖਾਕੀ ਵਰਗੀ ਵਰਦੀ, ਚਾਰੇ ਪਾਸੇ ਨਾਕੇ ਲਾ ਲਏ ਇਹਨਾਂ ਨੇ। ਤਾਂ ਮੀਂਹ ਵਾਂਗ ਗੋਲੀ ਚੱਲ ਰਹੀ ਸੀ ਜਦੋਂ।
ਅੱਗੇ ਸਿੰਘਾਂ ਨੇ ਵੀ ਤਾਬੜਤੋੜ ਫਾਇਰ ਕੀਤੇ। ਭਾਈ ਸਾਹਿਬ ਦੀ ਦਸਤਾਰ ਗੋਲੀਆਂ ਲੱਗ-ਲੱਗ ਪਾਟ ਗਈ ਸੀ, ਪਰ ਸਰੀਰ ਦਾ ਨੁਕਸਾਨ ਨਾ ਹੋਇਆ। ਸ਼ਾਮ ਪੈਂਦੀ ਜਾ ਰਹੀ ਸੀ ਤੇ ਸੀ ਆਰ ਪੀ ਵੀ ਕਾਰਵਾਈ ਤੇਜ਼ ਕਰ ਰਹੀ ਸੀ। ਉਧਰੋਂ ਸਿੰਘਾਂ ਨੇ ਵੀ ਕੋਈ ਕਸਰ ਨਾ ਛੱਡੀ। ਰਾਤ ਦੇ ਹਨੇਰੇ 'ਚ ਅੰਧਾ ਧੁੰਦ ਗੋਲੀ ਵਰਾਈ ਤੇ ਭਾਈ ਬ੍ਰਹਮੇ ਦੀ ਇੱਕ ਉਂਗਲ ਉੱਤੇ ਸਿੱਧਾ ਫਾਇਰ ਵੱਜਿਆ ਤੇ ਉਂਗਲ ਉੱਡ ਗਈ। ਪਰ ਐਡੇ ਖਤਰਨਾਕ ਮੁਕਾਬਲੇ ਵਿੱਚ ਵੀ ਪਰਮਾਤਮਾ ਨੇ ਹੱਥ ਦੇ ਕੇ ਇਹਨਾਂ ਨੂੰ ਬਚਾ ਲਿਆ। ਘੇਰਾ ਤੋੜ ਕੇ ਬਾਹਰ ਨਿਕਲਦੀ ਇਸ ਘਟਨਾ ਮਗਰੋਂ ਦੁਨੀਆ ਮੰਨਦੀ ਸੀ ਕਿ ਭਾਈ ਸਾਹਿਬ ਉੱਤੇ ਕਿਰਪਾ ਹੈ। ਹੁਣ ਗੱਲ ਕਰਦੇ ਹਾਂ ਮੰਡ ਦੇ ਵਿੱਚ ਹੈਲੀਕਾਪਟਰ ਦੀ ਕਿਵੇਂ ਝੰਡ ਹੋਈ। ਹਰੀਕੇ ਪੱਤਣ ਦੇ ਨਾਲ ਲੱਗਦੇ ਮੰਡ ਦੇ ਇਲਾਕੇ ਨੂੰ ਭਾਈ ਬ੍ਰਹਮਾ ਆਪਣੇ ਹੈੱਡ ਹੈੱਡਕੁਆਟਰ ਵਜੋਂ ਵਰਤਦੇ ਸੀਗੇ। ਤਾਂ ਪੁਲਿਸ ਮੁਖੀ ਰਿਵੈਰੋ ਨੇ ਆਪਰੇਸ਼ਨ ਮੰਡ ਦੇ ਹੁਕਮ ਜਾਰੀ ਕੀਤੇ ਤੇ ਜੁਲਾਈ ਉੱਨੀ ਸੌ ਛਿਆਸੀ ਨੂੰ ਸੀ ਆਰ ਪੀ ਤੇ ਹੋਰ ਸੁਰੱਖਿਆ ਬਲਾਂ ਨੇ ਮੰਡ ਦਾ ਇਲਾਕਾ ਸੀਲ ਕਰ ਲਿਆ। ਕਾਰਵਾਈ ਸ਼ੁਰੂ ਕਰਨ ਦੇ ਨਾਲ ਨਾਲ ਇੱਕ ਹੈਲੀਕਾਪਟਰ ਵਿੱਚ ਹੇਠਾਂ ਸਿੰਘਾਂ ਦੀ ਨਿਸ਼ਾਨਦੇਹੀ ਕੀਤੀ ਜਾ ਰਹੀ ਸੀ। ਤਾਂ ਭਾਈ ਅਵਤਾਰ ਸਿੰਘ ਬ੍ਰਹਮਾ ਤੇ ਭਾਈ ਦੁਰਗਾ ਸਿੰਘ ਆਰਫਕੇ ਨੇ ਇਸ ਹੈਲੀਕਾਪਟਰ ਨੂੰ ਫਿਰ ਨਿਸ਼ਾਨਾ ਬਣਾਇਆ। ਹੈਲੀਕਾਪਟਰ ਝੱਲ ਵਿੱਚ ਡਿੱਗਿਆ ਜਾ ਕੇ ਤੇ ਵਿੱਚ ਬੈਠੇ ਸਾਰੇ ਹੀ ਮਾਰੇ ਗਏ। ਇਸ ਮੌਕੇ ਮੰਡ ਵਿੱਚ ਭਾਈ ਪਿੱਪਲ ਸਿੰਘ ਢੋਲੇਵਾਲ, ਭਾਈ ਬੋਹੜ ਸਿੰਘ ਕਾਲੀਆ ਸਕੱਤਰਾ, ਭਾਈ ਸੁਰਿੰਦਰ ਸਿੰਘ ਛਿੰਦਾ ਉਰਫ ਲੰਮਾ ਜੱਟ, ਭਾਈ ਕੁਲਦੀਪ ਸਿੰਘ ਮੁੱਛਲ, ਭਾਈ ਗੁਰਦੇਵ ਸਿੰਘ ਉਸਮਾਨ ਵਾਲਾ, ਭਾਈ ਸਤਨਾਮ ਸਿੰਘ ਭਰੋਵਾਲ, ਭਾਈ ਜਰਨੈਲ ਸਿੰਘ ਡੀ ਸੀ ਕਿਰਤੋਵਾਲ ਆਦਿਕ ਸਿੰਘ ਸਨ। ਰਾਤ ਨੂੰ ਸਾਰੇ ਸਿੰਘ ਤਾਂ ਇੱਥੋਂ ਨਿਕਲ ਗਏ, ਪਰ ਸੀ ਆਰ ਪੀ ਨੇ ਮੰਡ ਇਲਾਕੇ 'ਚ ਖੇਤੀ ਕਰਨ ਵਾਲੇ ਤੇ ਡੰਗਰ ਚਾਰਨ ਵਾਲੇ ਕੁਝ ਬੰਦੇ ਫੜ ਕੇ ਕਹਿ ਦਿੱਤਾ ਕਿ ਭਾਈ ਬ੍ਰਹਮੇ ਦੇ ਬਹੁਤ ਸਾਰੇ ਸਾਥੀ ਫੜ ਲਏ ਗਏ। ਬ੍ਰਹਮਪੁਰੇ ਪਿੰਡ ਦੇ ਸਰਕਾਰੀ ਸਕੂਲ 'ਚ ਸੀ ਆਰ ਪੀ ਦਾ ਪੱਕਾ ਡੇਰਾ ਸੀ। ਤਾਂ ਇਸ ਛਾਉਣੀ ਵਾਲੇ ਤਾਂ ਚੌਵੀ ਘੰਟੇ ਪਿੰਡ ਵਾਸੀਆਂ ਦੇ ਸਿਰ 'ਤੇ ਚੜ੍ਹੇ ਰਹਿੰਦੇ ਸੀ। ਸਤਾਈ ਦਸੰਬਰ ਉੱਨੀ ਸੌ ਛਿਆਸੀ ਦੀ ਰਾਤ ਨੂੰ ਭਾਈ ਬ੍ਰਹਮੇ ਨੇ ਆਪਣੇ ਸਾਥੀ ਸਿੰਘਾਂ ਦੇ ਨਾਲ ਪਿੰਡ ਆ ਕੇ ਸੀ ਆਰ ਪੀ ਨੂੰ ਲਲਕਾਰਿਆ ਕਿ ਤੁਸੀਂ ਨਿੱਤੇ ਪਿੰਡ ਵਾਲਿਆਂ ਨੂੰ ਤੰਗ ਕਰਦੇ ਹੋ ਵੀ ਬ੍ਰਹਮਾ ਫੜਾਓ, ਲਓ ਹੁਣ ਮੈਂ ਆ ਗਿਆ, ਫੜੋ ਮੈਨੂੰ। ਇਹ ਕਹਿ ਕੇ ਭਾਈ ਸਾਹਿਬ ਨੇ ਸੀ ਆਰ ਪੀ 'ਤੇ ਫੈਰ ਖੋਲ੍ਹਤਾ। ਸਿੰਘ ਗਰਜਦੇ ਰਹੇ, ਬੁੱਕਦੇ ਰਹੇ, ਪਰ ਕੋਈ ਬਾਹਰ ਨਾ ਨਿਕਲਿਆ। ਲਗਭਗ ਬਾਰਾਂ ਇੱਕ ਵਜੇ ਸਿੰਘ ਫਿਰ ਚਲੇ ਗਏ। ਤਾਂ ਨਮੋਸ਼ੀ ਦੇ ਮਾਰੇ ਸੀ ਆਰ ਪੀ ਵਾਲੇ ਹੌਲੀ ਹੌਲੀ ਛਾਉਣੀ ਚੋਂ ਨਿਕਲੇ ਤੇ ਪਿੰਡ ਉੱਤੇ ਪਿੰਡ ਵਾਸੀਆਂ 'ਤੇ ਜ਼ੁਲਮ ਕਰਨ ਲੱਗ ਪਏ। ਲੋਕਾਂ ਨੂੰ ਗਲੀਆਂ 'ਚ ਢਾਹ ਢਾਹ ਕੁੱਟਿਆ, ਔਰਤਾਂ ਦੀ ਬੇਇੱਜ਼ਤੀ ਕੀਤੀ ਤੇ ਹੋਰ ਹੋਰ ਤਾਂ ਹੋਰ ਗੁਰਦੁਆਰਾ ਸਾਹਿਬ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਅੱਗ ਲਾਤੀ। ਬ੍ਰਹਮਪੁਰੇ ਪਿੰਡ ਦਾ ਕੋਈ ਸ਼ਖਸ ਸੀ ਆਰ ਪੀ ਦੇ ਜ਼ੁਲਮ ਤੋਂ ਬਚ ਨਹੀਂ ਸੀ ਸਕਿਆ। ਤਾਂ ਇਹਨਾਂ ਅੱਤਿਆਚਾਰਾਂ ਨੇ ਸਮੁੱਚੇ ਪੰਜਾਬ ਨੂੰ ਹੋਰ ਉਬਾਲਾ ਦੇ ਦਿੱਤਾ। ਲੋਕਾਂ ਦੇ ਰੋਹ ਨੂੰ ਵੇਖਦਿਆਂ ਸੀ ਆਰ ਪੀ ਦੀ ਛਾਉਣੀ ਉੱਥੋਂ ਚੁੱਕਣੀ ਪਈ ਤੇ ਤਿੰਨ ਜਨਵਰੀ ਉੱਨੀ ਸੌ ਸਤਾਸੀ ਨੂੰ ਡੀ ਜੀ ਪੀ ਰਿਵੈਰੋ ਨੂੰ ਇਹਨਾਂ ਜ਼ੁਲਮਾਂ ਲਈ ਮਾਫੀ ਵੀ ਮੰਗਣੀ ਪਈ ਸੀਗੀ। ਹੁਣ ਸੰਘਰਸ਼ ਦੀਆਂ ਲੋੜਾਂ ਦੇ ਮੱਦੇਨਜ਼ਰ ਭਾਈ ਅਵਤਾਰ ਸਿੰਘ ਬ੍ਰਹਮਾ ਬਾਰਡਰ ਪਾਰ ਕਰਕੇ ਪਾਕਿਸਤਾਨ ਪਹੁੰਚਿਆ। ਉੱਥੇ ਭਾਈ ਵਧਾਵਾ ਸਿੰਘ ਬੱਬਰ ਤੇ ਹੋਰ ਖਾੜਕੂ ਜਥੇਬੰਦੀਆਂ ਨਾਲ ਤਾਲਮੇਲ ਕੀਤਾ। ਉਹਨਾਂ ਦੇ ਉੱਚੇ ਸੁੱਚੇ ਜੀਵਨ ਤੋਂ ਪ੍ਰਭਾਵਿਤ ਹੋ ਕੇ ਕੈਨੇਡਾ ਤੋਂ ਬਹੁਤ ਸਾਰੇ ਜੁਝਾਰੂ ਕਹਿ ਲਈਏ ਵੀ ਇਹਨਾਂ ਨਾਲ ਸ਼ਾਮਲ ਹੋਏ ਲਿਬਰੇਸ਼ਨ ਫੋਰਸ ਵਿੱਚ। ਤਾਂ ਮੁੱਖ ਤੌਰ 'ਤੇ ਜਿਹੜੇ ਸੀਗੇ ਭਾਈ ਹਰਜਿੰਦਰ ਸਿੰਘ ਪਾੜਾ ਟੋਰਾਂਟੋ, ਭਾਈ ਬਲਬੀਰ ਸਿੰਘ ਖਹਿਰਾ ਕੈਲਗਰੀ, ਭਾਈ ਮਹਿੰਦਰ ਸਿੰਘ ਖਾਲਸਾ ਟੋਰਾਂਟੋ, ਭਾਈ ਭੁਪਿੰਦਰ ਸਿੰਘ ਕੂਨਰ ਬ੍ਰਿਟਿਸ਼ ਕੋਲੰਬੀਆ, ਭਾਈ ਸੁਰਿੰਦਰ ਸਿੰਘ ਰਵੀ ਯੂਕੇ, ਇਹਨਾਂ ਨੇ ਲਿਬਰੇਸ਼ਨ ਫੋਰਸ ਦੇ ਵਿੱਚ ਸੇਵਾ ਕੀਤੀ। ਇੱਕ ਵਾਰ ਇੰਗਲੈਂਡ ਦੇ ਇੱਕ ਬਾਣੀਏ ਬਿਰਤੀ ਵਾਲੇ ਸਿੱਖ ਨੇ ਭਾਈ ਬ੍ਰਹਮੇ ਨੂੰ ਕਿਹਾ ਕਿ ਆਹ ਲਓ ਤੇਰਾਂ ਲੱਖ ਰੁਪਈਆ ਤੇ ਅੱਗੇ ਤੋਂ ਜ਼ਿੰਮੇਵਾਰੀ ਦੇ ਵਿੱਚ ਸਾਡੀ ਜਥੇਬੰਦੀ ਦਾ ਨਾਂ ਵੀ ਪਾ ਦਿਆ ਕਰੋ। ਤਾਂ ਭਾਈ ਸਾਹਿਬ ਕਹਿੰਦੇ ਤੁਹਾਡੀ ਜਥੇਬੰਦੀ ਦਾ ਮੈਂਬਰ ਕਿਵੇਂ ਬਣਦਾ ਬੰਦਾ? ਤਾਂ ਜਵਾਬ ਮਿਲਿਆ ਕਿ ਅਸੀਂ ਕੁਝ ਕੁ ਪਾਉਂਡ ਲੈ ਕੇ ਮੈਂਬਰ ਬਣਾਉਣੇ। ਤਾਂ ਅੱਗੋਂ ਭਾਈ ਸਾਹਿਬ ਕਹਿੰਦੇ ਕਿ ਖਾਲਿਸਤਾਨ ਲਿਬਰੇਸ਼ਨ ਫੋਰਸ ਦਾ ਮੈਂਬਰ ਪੈਸੇ ਨਹੀਂ ਸੀਸ ਭੇਂਟ ਕਰਦਾ ਤੇ ਖਾਲਿਸਤਾਨ ਦੀ ਆਜ਼ਾਦੀ ਲਈ ਲੜਦਾ ਏ। ਇਹ ਗੱਲ ਸੁਣ ਕੇ ਉਹ ਬੰਦਾ ਚੁੱਪ ਕਰ ਗਿਆ। ਤਾਂ ਦੋਸਤੋ, ਬਾਈ ਜੁਲਾਈ ਉੱਨੀ ਸੌ ਅਠਾਸੀ ਨੂੰ ਭਾਈ ਬ੍ਰਹਮਾ ਆਪਣੇ ਦੋ ਸਾਥੀਆਂ ਭਾਈ ਜਰਨੈਲ ਸਿੰਘ ਕਿਰਤੋਵਾਲ ਉਰਫ ਡੀਸੀ ਤੇ ਭਾਈ ਸੁਰਿੰਦਰ ਸਿੰਘ ਛਿੰਦਾ ਮੋਹਨਪੁਰ ਬੜਿੰਗ ਦੇ ਨਾਲ ਰਾਜਸਥਾਨ ਦੇ ਥਾਣਾ ਹਿੰਦੂ ਮੱਲਕੋਟ ਅਧੀਨ ਪਿੰਡ ਝੰਡਾ ਸਿੰਘ ਵਾਲਾ ਵਿਖੇ ਠਹਿਰਿਆ ਹੋਇਆ ਸੀ। ਬਾਬਾ ਦਇਆ ਸਿੰਘ ਸੁਰ ਸਿੰਘ ਵਾਲਿਆਂ ਦੇ ਜਥੇ ਦੇ ਨਿਹੰਗ ਸਿੰਘ ਭਾਈ ਝੰਡਾ ਸਿੰਘ ਦੇ ਘਰ ਉਹਨਾਂ ਦਾ ਟਿਕਾਣਾ ਸੀ। ਕਿਸੇ ਤਰ੍ਹਾਂ ਇਹਦੀ ਸੂਹ ਫੌਜ ਨੂੰ ਪੈ ਗਈ। ਸਿੰਘਾਂ ਕੋਲ ਅਸਲਾ ਵੀ ਘੱਟ ਸੀ। ਇਸ ਮੌਕੇ ਦੋਵੇਂ ਸਾਥੀ ਸਿੰਘਾਂ ਨੂੰ ਤਾਂ ਭਾਈ ਸਾਹਿਬ ਨੇ ਕੱਢਤਾ, ਪਰ ਖੁਦ ਉਹ ਘੇਰੇ ਵਿੱਚ ਆ ਕੇ ਤੇ ਅੰਨ੍ਹੇਵਾਹ ਫਾਇਰਿੰਗ ਵਿੱਚ ਸ਼ਹੀਦੀ ਪਾ ਗਏ। ਫੌਜ ਨੂੰ ਸ਼ਨਾਖਤ ਵੀ ਨਾ ਹੋਈ ਕਿ ਉਹ ਸੂਰਮਾ ਕੌਣ ਸੀ। ਮਗਰੋਂ ਭਾਈ ਭੁਪਿੰਦਰ ਸਿੰਘ ਕੈਨੇਡੀਅਨ ਨਾਂ ਦਾ ਇੱਕ ਸਿੰਘ ਗ੍ਰਿਫਤਾਰ ਹੋ ਗਿਆ ਤੇ ਫੇਰ ਭੇਤ ਖੁੱਲ੍ਹਿਆ ਕਿ ਬਾਈ ਜੁਲਾਈ ਅਠਾਸੀ ਨੂੰ ਸ਼ਹੀਦੀ ਪਾਉਣ ਵਾਲਾ ਕਹਿ ਲਈਏ ਵੀ ਭਾਈ ਅਵਤਾਰ ਸਿੰਘ ਬ੍ਰਹਮਾ ਸੀਗਾ। ਤਾਂ ਇਹ ਸੀ ਦੋਸਤੋ ਅੱਜ ਦੀ ਵੀਡੀਓ ਸੰਘਾ ਤੇ ਭਾਈ ਬ੍ਰਹਮਾ ਜੀ ਦੇ ਬਾਰੇ। ਸੋ ਮਿਲਦੇ ਹਾਂ ਅਗਲੀ ਨਵੀਂ ਜਾਣਕਾਰੀ ਲੈ ਕੇ, ਦਿਓ ਆਗਿਆ। ਸਤਿ ਸ਼੍ਰੀ ਅਕਾਲ।